ਜੀ 15 ਅਗਸਤ ਜਿੱਦਾਂ ਕਿ ਤੁਹਾਨੂੰ ਪਤਾ ਹੈ ਸਾਡੇ ਵਾਸਤੇ ਬੜਾ ਹੀ ਮਾਣ ਦਾ ਇਵੈਂਟ ਹੁੰਦਾ ਹੈ ਤੇ ਦੇਸ਼ ਵਾਸਤੇ ਹੁੰਦਾ ਹੈ ਤੇ ਅਸੀਂ ਉਹਨੂੰ ਬੜਾ ਸੀਰੀਅਸਲੀ ਸੀ ਸੈਂਸਿਟਿਵਲੀ ਵੀ ਲੈਂਦੇ ਹਾਂ ਤੇ ਹੁਸ਼ਿਆਰਪੁਰ ਪੁਲਿਸ ਪੰਜਾਬ ਪੁਲਿਸ ਬਿਲਕੁਲ ਮੁਸਤੈਦ ਹੈਗੀ ਅਸੀਂ ਵਕ ਵਕ ਥਾਵਾਂ ਤੇ ਨਾਕਾਬੰਦੀ ਕੀਤੀ ਹੋਈ ਹੈ ਰੈਗੂਲਰ ਸਾਡੇ ਚੈਕਿੰਗ ਚੱਲ ਰਹੀ ਹੈ ਨਾਈਟ ਚੈਕਿੰਗ ਡੋਮਿਨੇਸ਼ਨ ਵੀ ਬਹੁਤ ਇਫੈਕਟਿਵਲੀ ਚੱਲ ਰਹੀ ਹੈ ਸਾਨੂੰ ਐਡੀਸ਼ਨਲ ਫੋਰਸ ਵੀ ਮਿਲੀ ਹੋਈਆਂ ਕੰਪਨੀਆਂਜ਼ ਮਿਲੀ ਹੋਈਆਂ ਉਹਨਾਂ ਦੀ ਵੀ ਚੈਕਿੰਗ ਚੱਲ ਰਹੀ ਹੈਗੀ ਐਂਡ ਐਡੀਸ਼ਨਲੀ ਅਸੀਂ ਸਿਵਲ ਕੰਪੋਨੈਂਟ ਵੀ ਲਾਇਆ ਹੋਇਆ ਐਂਡ ਵੀ ਆਰ ਇਨ ਟੋਟਲ ਕੋਆਰਡੀਨੇਸ਼ਨ ਵਿਦ ਇੰਟੈਲੀਜੈਂਸ ਏਜੰਸੀਜ਼ ਆਲਸੋ ਸਾਡੇ ਕੋਲ ਵੱਖ-ਵੱਖ ਇਨਪੁਟਸ ਆ ਰਹੇ ਉਹਨਾਂ ਤੇ ਵੀ ਅਸੀਂ ਕੰਮ ਕਰ ਰਹੇ ਹੈਗੇ ਆਂ ਐਂਡ ਸਾਰਾ ਦਾ ਸਾਰਾ ਪ੍ਰਸ਼ਾਸਨ ਪੁਲਿਸ ਪ੍ਰਸ਼ਾਸਨ ਮੁਸਤੈਦ ਹੈਗਾ ਤਾਂ ਕਿ ਆਪਾਂ 15 ਅਗਸਤ ਨੂੰ ਬੜੇ ਹੀ ਸੁਖਾਵੇ ਐਂਡ ਸੇਫਲੀ ਢੰਗ ਨਾਲ ਨਿਭਾ ਸਕੀ ਰਾਦੇ ਨਾਕਿਆਂ ਦੇ ਵਿੱਚ ਵੀ ਵਾਧਾ ਕੀਤਾ ਗਿਆ ਜੀ ਬਿਲਕੁਲ ਮੈਂ ਜਿੱਦਾਂ ਤੁਹਾਨੂੰ ਦੱਸਿਆ ਸਾਨੂੰ ਐਡੀਸ਼ਨਲ ਕੰਪੋਨੈਂਟ ਮਿਲਿਆ ਹੈਗਾ ਦਿਨ ਦੇ ਟਾਈਮ ਵੀ ਸਾਡੀ ਚੈਕਿੰਗ ਚੱਲ ਰਹੀ ਹੈ ਨਾਤ ਨੂੰ ਨਾਈਟ ਡੋਮਿਨੇਸ਼ਨ ਵੀ ਹੋ ਰ ਇਫੈਕਟਿਵਲੀ ਐਂਡ ਡੋਮਿਨੇਟਿੰਗ ਅਸੀਂ ਬਣਾਇਆ ਹੈਗਾ ਉਹਨੂੰ ਨਾਈਟ ਚੈਕਿੰਗ ਵੀ ਹੋ ਰਹੀ ਹੈ ਨਾਕਾਬੰਦੀ ਵੀ ਹੋ ਰਹੀ ਹੈ ਫਲੈਗ ਮਾਰਚੇਸ ਵੀ ਸਾਡੇ ਕੱਡੇ ਜਾ ਰਹੇ ਹੈਗੇ ਜੀ ਡਰੋਨ ਵਗੈਰਾ ਕੀ ਜੋ ਰੈਗੂਲਰ پابੰਦੀਆਂ ਹੁੰਦੀਆਂ ਉਹ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਦਿੱਤੀਆਂ ਜਾਂਦੀਆਂ ਹਨ ਬਟ ਮੈਂ ਤੁਹਾਡੇ ਮਾਧਿਅਮ ਰਾਹੀਂ ਲੋਕਾਂ ਨੂੰ ਵੀ ਅਪੀਲ ਕਰਾਂਗਾ ਕਿ ਕਿਸੇ ਵੀ ਕੋਈ ਕਿਸੇ ਨੂੰ ਇਨਫੋਰਮੇਸ਼ਨ ਮਿਲਦੀ ਹੈ ਕੋਈ ਸੰਦੇग्ध ਵਸਤੂ ਮਿਲਦੀ ਹੈਗੀ ਕੋਈ ਅਨ ਆਈਡੈਂਟੀਫਾਈਡ ਪਰਸਨ ਤੁਹਾਨੂੰ ਲੱਗਦਾ ਹੈਗਾ ਕੋਈ ਸ਼ੱਕੀ ਬੰਦਾ ਹੈਗਾ ਕੋਈ ਇਨਪੁਟ ਹੈ ਤੇ ਸਾਡੇ ਨਾਲ ਜ਼ਰੂਰ ਸਾਂਝਾ ਕੀਤਾ ਜਾਏ ਸਾਡੇ ਨੰਬਰਸ ਆਨਲਾਈਨ ਅਵੇਲੇਬਲ ਹੈਗੇ ਸਾਡੇ ਥਾਣਿਆਂ ਚ ਸਾਡੇ ਆਫੀਸਿਸ ਦੇ ਵਿੱਚ ਦੱਸ ਸਕਦੇ ਸਾਡੇ ਆਫਸਰਾਂ ਨੂੰ ਆ ਕੇ ਦੱਸਣ ਤੇ ਸਾਡੇ ਪੁਲਿਸ ਦੇ ਅੱਖ ਤੇ ਕੰਨ ਬਣਨ ਸਰ ਇੱਕ ਵੀਡੀਓ ਵਾਇਰਲ ਹੋਈ ਸੀ ਕਿ ਵਿਸ਼ਾਲ ਮੈਗਾ ਮੜਦੇ ਬੈਕ ਸਾਈਡ ਤੇ ਐਕਟਵਾ ਵਗੈਰਾ ਸਕੂਟਰ ਕਾਫੀ 700 ਤੋਂ ਘਰੇ ਨਹੀਂ ਨੂੰ ਕੋਈ ਵੀ ਲੈ ਕੇ ਨਹੀਂ ਜਾ ਰਿਹਾ ਕਿ ਉਸ ਬਾਰੇ ਕੋਈ ਪਤਾ ਲੱਗ ਜੀ ਅਸੀਂ ਪਾਰਕਿੰਗ ਪਲੇਸਿਸ ਜਿਹੜੀ ਹੈਗੀ ਉਹਨਾਂ ਦੀ ਵੀ ਚੈਕਿੰਗ ਕਰਾ ਰਹੇ ਹਾਂ ਤੇ ਜਿਹੜੇ ਪਾਰਕਿੰਗ ਲੋਟਸ ਜਿਨ੍ਹਾਂ ਨੇ ਬਣਾਏ ਹੋਏ ਆ ਜਿੱਥੇ ਉਹ ਖੜੇ ਹੁੰਦੇ ਆ ਉਹਨਾਂ ਨੂੰ ਵੀ ਸਾਡੀ ਹਦਾਇਤ ਹੈ ਕਿ ਵੀ ਜਿਹੜੇ ਵੀ ਉਹ ਸਲਿਪਸ ਵਗੈਰਾ ਕਰਦੇ ਉਹਨਾਂ ਦੀ ਆਇਡੈਂਟੀਫਿਕੇਸ਼ਨ ਹੋਣੀ ਚਾਹੀਦੀ ਆ ਬੰਦਿਆਂ ਦੀ ਐਂਡ ਸਾਡੀ ਜੋ ਚੈਕਿੰਗ ਚੱਲਦੀ ਆ ਅਗਰ ਕੋਈ ਅਨ ਆਇਡੈਂਟੀਫਾਈਡ ਮਿਲੇਗਾ ਜੋ ਲੀਗਲ ਕਾਰਵਾਈ ਉਹਨਾਂ ਦੇ ਅਗੇਂਸ ਕੀਤੀ ਜਾਊ